ਅਰੇ ਵਾਹਿਗੁਰੂ ਤੋਂ ਬਿਨਾਂ ਕੰਮ ਹੋਣਾ ਹੀ ਕੋਈ ਨਹੀਂ, ਜੋ ਮਰਜ਼ੀ ਹੋ ਜਾਵੇ। ਸਤਿਗੁਰੂ ਮਹਾਰਾਜ ਆਪ ਹੋਣ ਜਾਂ ਗੁਰੂ ਸਾਹਿਬ ਦੇ ਪੁੱਤਰ ਹੋਣ, ਗੁਰੂ ਸਾਹਿਬ ਦਾ ਕੋਈ ਪ੍ਰਸਿੱਧ ਸਿੱਖ ਬ੍ਰਹਮ ਗਿਆਨੀ ਹੋਵੇ, ਜਿਹੜਾ ਮੁੱਖ ਐਡਰੈਸ ਹੈ ਨਾ, ਜਿਹੜਾ ਮੇਨ ਗੱਲ ਹੈ, ਜਿਹੜਾ ਮੇਨ ਕੋਰਸ ਜਿਹੜਾ ਹੈ, ਉਹ ਵਾਹਿਗੁਰੂ ਹੈ। ਤੁਹਾਨੂੰ ਵਾਹਿਗੁਰੂ ਕਹਿਣਾ ਹੀ ਪੈਣਾ ਹੈ। ਕੋਈ ਡਾਕਟਰ ਹੋਵੇ, ਕੋਈ ਇੰਜੀਨੀਅਰ ਹੋਵੇ, ਪੜ੍ਹਾਈ ਕਰਕੇ ਕੋਈ ਵਕੀਲ, ਕੋਈ ਜੱਜ ਬਣ ਜਾਵੇ, ਕੋਈ ਕੁਝ ਵੀ ਬਣ ਜਾਵੇ, ਪਰ ਜਿਹੜੀ ਅਸਲੀ ਕਿਰਤ ਹੈ ਨਾ, ਉਹ ਵਾਹਿਗੁਰੂ ਵਾਹਿਗੁਰੂ ਜਪਣ ਦੀ ਹੈ। ਇਹ ਹੁਣ ਡਾਕਟਰਾਂ ਨੇ ਸਿੱਧ ਕਰ ਦਿੱਤਾ ਹੈ। ਕਹਿੰਦੇ ਤੁਸੀਂ ਗਲਾਸ ਵਿੱਚ ਪਾਣੀ ਲਓ, ਉਹਦੇ ਨੇੜੇ ਚੰਗੀਆਂ ਚੰਗੀਆਂ ਗੱਲਾਂ ਕਰੋ, ਉਹਦੇ ਨੇੜੇ ਚੰਗੇ ਚੰਗੇ ਵਿਚਾਰ ਜਿਹੜੇ ਨੇ ਉਹ ਕਹੋ, ਤੇ ਜਿਹੜੀ ਪਾਣੀ ਵਿੱਚ ਤਾਕਤ ਜਿਹੜੀ ਜ਼ਿਆਦਾ ਹੋ ਜਾਵੇਗੀ। ਇਹ ਲੋਕ ਹੁਣ ਤਾਂ ਮੰਨ ਗਏ ਜਦੋਂ ਸਾਇੰਸ ਕਹਿੰਦੀ ਹੈ। ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਟੇ ਦੇ ਨੇੜੇ ਪੰਜ ਬਾਣੀਆਂ ਪੜ੍ਹਨ ਨੂੰ ਕਹਿੰਦੇ, ਉਦੋਂ ਨਹੀਂ ਮੰਨਦੇ ਲੋਕ। ਕਹਿੰਦੇ ਨਹੀਂ, ਇਦਾਂ ਕਿੱਦਾਂ ਹੋ ਸਕਦਾ? ਆ ਥੋੜੇ ਦਿਨ ਹੋ ਗਏ, ਕਹਿੰਦੇ ਸਰੋਵਰ ਤੇ ਨਹਾਉਣ ਨੂੰ ਬਣੇ ਨੇ ਤੇ ਨਹਾ ਕੇ ਤੂੰ ਆਪਣੇ ਘਰ ਆ ਭਾਈ, ਵੀ ਨਹਾਉਣ ਨੂੰ ਤੈਨੂੰ ਗੁਰਦੁਆਰੇ ਪ੍ਰਬੰਧ ਕਰਕੇ ਥੋੜਾ ਦੇਣਾ ਸੀ। ਇਹ ਗੁਰਮੁਖੋ ਸਰੋਵਰ ਇਕੱਲੇ ਨਹਾਉਣ ਨੂੰ ਨਹੀਂ ਨੇ, ਇਸ ਜਲ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ ਜੋ ਸਰੋਵਰ ਦਾ ਜਲ ਹੈ। ਉਹ ਕਹਿੰਦੇ ਤੁਸੀਂ ਬਾਣੀ ਦੀ ਗੱਲ ਕਰੋ, ਪਾਣੀ ਦੀ ਤੇ ਕਰੋ ਹੀ ਨਾ। ਜੇ ਅਸੀਂ ਬਾਣੀ ਦੀ ਗੱਲ ਕਰਦੇ ਹਾਂ ਤੇ ਤਾਂ ਹੀ ਪਾਣੀ ਦੀ ਗੱਲ ਕਰਦੇ ਹਾਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਾਣੀ ਪੜ੍ਹੀ ਜਾਂਦੀ ਦਰਬਾਰ ਸਾਹਿਬ ਅੰਮ੍ਰਿਤਸਰ, ਕੀਰਤਨ 24 ਘੰਟੇ ਹੋਈ ਜਾਂਦਾ ਤੇ ਉਹ ਜਲ ਵੀ ਪਈ ਸੁਣਦਾ ਹੈ। ਪਾਤਸ਼ਾਹ ਕਹਿੰਦੇ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਇਹ ਪਾਣੀ ਤੋਂ ਹੀ ਸਾਰੀ ਸ੍ਰਿਸ਼ਟੀ, ਜਲ ਤੋਂ ਹੀ, ਜਲ ਤੇ ਤ੍ਰਿਭੁਵਨ ਸਾਜਿਆ। ਇਹ ਤਿੰਨਾਂ ਭਵਨਾਂ ਨੂੰ ਪਾਣੀ ਨਾਲ ਹੀ ਸਾਜਣਾ ਕੀਤੀ ਹੈ ਪਰਮੇਸ਼ਰ ਵਾਹਿਗੁਰੂ ਨੇ। ਇਹ ਪਾਣੀ ਪਈ ਸੁਣਦਾ ਹੈ, ਇਹ ਸਾਇੰਸ ਨੇ ਕਹਿ ਦਿੱਤਾ। ਉਹ ਕਹਿੰਦੇ ਇੱਕ ਕਮਰੇ ਦੇ ਵਿੱਚ ਪਾਣੀ ਦਾ ਗਲਾਸ ਰੱਖਿਆ, ਉੱਥੇ ਦੋ ਬੰਦੇ ਲੜਨ ਲਾ ਦਿੱਤੇ ਉਹਨਾਂ ਨੇ, ਵਿਗਿਆਨਕਾਂ ਨੇ, ਜਿਹੜੇ ਚੈੱਕ ਕਰਦੇ ਸੀ ਜਾਣਕਾਰੀ ਲੈਣ ਵਾਲੇ, ਉਹ ਲੜਨ ਲਾ ਦਿੱਤੇ। ਉਹ ਕਹਿੰਦੇ ਤੁਸੀਂ ਹੱਥੋਂ ਪਾਈ ਹੋ ਇੱਕ ਦੂਜੇ ਦੇ ਨਾਲ, ਤੁਸੀਂ ਇੱਕ ਦੂਜੇ ਨੂੰ ਗਲਤ ਗੱਲਾਂ ਮੂੰਹ ਚੋਂ ਬੋਲੋ। ਦੂਜੇ ਕਮਰੇ ਦੇ ਵਿੱਚ ਕੋਈ ਸਾਧੂ ਸੁਭਾਅ ਦੇ ਚੰਗੇ ਉੱਚੇ ਆਚਰਣ ਵਾਲੇ ਬੰਦੇ ਬਿਠਾਏ, ਜਿਹੜੇ ਕਹਿੰਦੇ ਤੁਸੀਂ ਸੋਹਣੀਆਂ ਸੋਹਣੀਆਂ ਗੱਲਾਂ ਕਰੋ। ਜਦੋਂ ਦੋਵਾਂ ਗਲਾਸਾਂ ਦੇ ਪਾਣੀਆਂ ਨੂੰ ਚੈੱਕ ਕੀਤਾ, ਇੱਕ ਪਾਣੀ ਦੇ ਵਿੱਚ ਜਿਹੜੇ ਤੱਤ ਸੀ ਉਹ ਟੁੱਟ ਗਏ ਆਪਸ ਵਿੱਚੋਂ, ਉਹ ਪਾਣੀ ਜ਼ੀਰੋ ਹੋ ਗਿਆ। ਇੱਕ ਪਾਣੀ ਦੂਜਾ ਸੀ ਜਿੱਧਰ ਭਲੇ ਪੁਰਸ਼ ਬੈਠੇ, ਉਹ ਪਾਣੀ ਦੀ ਕੀਮਤ ਵੱਧ ਗਈ ਪਈ। ਉਸ ਪਾਣੀ ਦੇ ਤੱਤ ਇੱਕ ਦੂਜੇ ਨਾਲੋਂ ਟੁੱਟੇ ਨਹੀਂ।
ਸੋ ਗੁਰਮੁਖੋ, ਜਿੱਥੇ ਉਹ ਗਲਾਸ ਤੇ ਉਹਨਾਂ ਨੇ ਕਰ ਦਿੱਤਾ, ਪ੍ਰਯੋਗ ਕਰ ਦਿੱਤਾ, ਤੇ ਏਡੇ ਏਡੇ ਵੱਡੇ ਸਰੋਵਰ ਮਹਾਂਪੁਰਖਾਂ ਨੇ ਨਹਾਉਣ ਨੂੰ ਨਹੀਂ ਲਾਏ। ਇਹ ਸਰੋਵਰ ਜਿਹੜੇ ਨੇ, ਇਹ ਜਨਮਾਂ ਜਨਮਾਂਤਰਾਂ ਦੇ ਪਾਪ ਜਿਹੜੇ ਕੱਟ ਦਿੰਦੇ ਨੇ। ਬਹੁਤ ਸਿਆਣੇ ਵਿਦਵਾਨ ਨੇ ਲਿਖਿਆ ਹੈ, ਆਖਦੇ ਜੋ ਗੁਰੂ ਰਾਮਦਾਸ ਪਾਤਸ਼ਾਹ ਦਾ ਸਰੋਵਰ ਹੈ, ਆਖਦੇ ਜੇ ਕੋਈ ਪੰਛੀ ਵੀ ਉੱਡਦਾ ਇਸ ਸਰੋਵਰ ਤੋਂ ਲੰਘ ਜਾਵੇ ਤੇ ਉਹ ਵੀ ਤਰ ਜਾਂਦਾ। ਆਖੋ ਸਤਨਾਮ ਸ੍ਰੀ। ਆਖਦੇ ਜੇ ਪੰਛੀ ਵੀ ਕੋਈ ਉੱਤੋਂ ਦੀ ਉੱਡਦਾ ਜਾਵੇ, ਬੰਦਿਆ ਤੂੰ ਤੇ ਛੱਡ ਆਪਣੀ ਗੱਲ। ਆਖਦੇ ਕੋਈ ਪੰਛੀ ਸਹਿਜ ਸੁਭਾਏ, ਮਨ ਬਾਂਛਤ ਉਹ ਮੁਕਤ ਕੋ ਪਾਏ। ਉਹ ਪੰਛੀ ਮੁਕਤ ਹੋ ਜਾਂਦਾ ਜੇ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦੇ ਸਰੋਵਰ ਦੇ ਉੱਤੋਂ ਦੀ ਉੱਡ ਕੇ ਜਾਂਦਾ ਹੈ। ਇਹ ਬਾਬਾ ਗੁਰਮੁਖ ਸਿੰਘ ਜੀ ਦਾ ਸਰੋਵਰ ਹੈ। ਇੱਥੇ ਆਉਣ ਵਾਲਾ ਬੰਦਾ ਭਾਵੇਂ ਮਾੜੀ ਨੀਤ ਨਾਲ ਤਰਨੋਂ ਰਹਿ ਜਾਵੇ, ਪਰ ਉੱਤੋਂ ਦੀ ਲੰਘਿਆ ਹੋਇਆ ਪੰਛੀ ਜਿਹੜਾ ਹੈ ਨਾ, ਗੁਰਮੁਖ ਪਿਆਰਿਓ, ਉਹ ਵੀ ਤਰ ਜਾਂਦਾ ਜੀ। ਐਡੀ ਸਰੋਵਰ ਦੀ ਮਹਾਨਤਾ ਹੈ। ਅਸੀਂ ਤੇ ਹੱਥ ਲੈ ਕੇ ਚੂਲਾ ਲੈਂਦੇ ਆ ਨਾ ਜਲ ਦਾ, ਉਹ ਉੱਪਰ ਦੀ ਲੰਘਣ ਵਾਲੇ ਜੀਵ ਵੀ ਤਰੀ ਜਾਂਦੇ। ਐਡੀ ਵੱਡੀ ਮਹਾਨਤਾ। ਸੋ ਸਰੋਵਰ ਦੀ ਮਹਾਨਤਾ ਇਤਿਹਾਸ ਪੜ੍ਹਨਾ ਪੈਂਦਾ ਹੈ, ਜਾਣਕਾਰੀ ਲੈਣੀ ਪੈਂਦੀ ਹੈ ਜਦੋਂ ਸਰੋਵਰ ਦੀ ਮਹਾਨਤਾ ਪੜ੍ਹਨੀ ਹੋਵੇ। ਕਹਿੰਦੇ ਇੱਕ ਨਲਕਾ ਲਵਾ ਦੇਵੇ ਕੋਈ ਗੁਰਮੁਖ ਪਿਆਰਾ ਰਾਹ ਦੇ ਵਿੱਚ, ਉਹਦੀ ਵੱਡੀ ਮਹਾਨਤਾ, ਫਿਰ ਖੂਹ ਲਵਾਏ ਦੀ ਮਹਾਨਤਾ। ਐਵੇਂ ਜਦੋਂ ਮਹਾਨਤਾ ਪੜ੍ਹਦੇ ਜਾਂਦੇ ਤੇ ਸਰੋਵਰ ਤੇ ਜਾ ਕੇ ਇਤਿਹਾਸ ਰੁਕ ਜਾਂਦਾ ਜੇ। ਇਹ ਸਭ ਤੋਂ ਵੱਡਾ ਜੇ, ਸਭ ਤੋਂ ਵੱਡਾ ਤੀਰਥ ਹੈ ਸਰੋਵਰ, ਜੋ ਗੁਰੂ ਸਾਹਿਬ ਨੇ ਆਪ ਰਚਿਆ ਹੋਵੇ ਜਾਂ ਗੁਰੂ ਕੇ ਸਿੱਖਾਂ ਬ੍ਰਹਮ ਗਿਆਨੀਆਂ ਨੇ, ਜਥੇਦਾਰਾਂ ਨੇ ਰਚਿਆ ਹੋਵੇ। ਸੋ ਗੁਰਮੁਖੋ, ਜਲ ਦੇ ਵਿੱਚ ਸ਼ਕਤੀ ਇੰਨੀ ਹੈ, ਇੱਕ ਜਲ ਦੇ ਵਿੱਚ ਪਾਵਰ ਬਹੁਤ ਹੈ, ਤੇ ਦੂਜਾ ਜਦੋਂ ਆਪਾਂ ਇਸ ਜਲ ਦੇ ਕੋਲ ਵਾਹਿਗੁਰੂ ਵਾਹਿਗੁਰੂ ਕਹਿ ਦਿੰਦੇ ਆ, ਇਹਦੀ ਸ਼ਕਤੀ ਵੱਧ ਜਾਂਦੀ ਹੈ। ਸੋ ਰਾਮ ਰਾਏ ਜੀ ਨੇ ਆਪਣੀ ਜੋ ਚੂਲੀ ਵਿੱਚ ਜਲ ਲਿਆ ਤੇ ਉਸ ਜਲ ਦੇ ਨੇੜੇ ਵਾਹਿਗੁਰੂ ਕਹਿ ਦਿੱਤਾ ਉੱਚੀ ਸਾਰੀ।
ਜੀਵੇ ਤੇ ਨਾ ਮਨੋਰਥ ਰਾਖਿਓ ਹੋਏ।
ਹੁਣ ਤੁਸੀਂ ਜਲ ਦੇ ਨੇੜੇ ਜਾ ਕੇ ਤੇ ਆਪਣੇ ਵਿੱਚ ਮਨੋਰਥ ਰੱਖੋ, ਕੀ ਚਾਹੀਦਾ ਤੁਹਾਨੂੰ। ਜਲ ਦੇ ਆਪਾਂ ਮੁੜ ਕੇ ਕਹਿ ਦਿੰਦੇ ਜੀ ਇਹ ਤੇ ਪਾਣੀ ਦੀ ਪੂਜਾ ਕਰਨ ਲੱਗ ਪਏ। ਪਾਣੀ ਦੀ ਨਹੀਂ ਕਰਦੇ ਅਸੀਂ, ਅਸੀਂ ਗੁਰੂ ਦੇ ਬਚਨ ਦੀ ਪੂਜਾ ਕਰਦੇ ਹਾਂ, ਸ਼ਬਦ ਦੀ। ਤੁਸੀਂ ਜਲ ਦੇ ਨੇੜੇ ਜਾ ਕੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਜਿੰਨੇ ਬ੍ਰਹਮ ਗਿਆਨੀ ਮਹਾਂਪੁਰਖ ਪੁਰਾਤਨ ਹੋਏ, ਉਹ ਆਪਣੇ ਹੱਥ ਵਿੱਚ ਗੜਵਾ ਰੱਖਦੇ ਸੀ। ਆਪਾਂ ਵੇਖਦੇ ਰਹੇ ਬਾਬਾ ਬਿਸ਼ਨ ਸਿੰਘ ਜੀ, ਮਹਾਂਪੁਰਖ ਬਾਬਾ ਕੀਰਤਨ ਸਿੰਘ ਜੀ, ਉਹਨਾਂ ਦੇ ਨੇੜੇ ਇੱਕ ਸਿੰਘ ਹੁੰਦਾ ਸੀ। ਸਿੰਘ ਦੇ ਕੋਲ ਗੜਵਾ ਹੋਣਾ ਤੇ ਗੜਵੇ ਵਿੱਚ ਜਲ ਹੋਣਾ ਤੇ ਉਹਨੂੰ ਕਹਿਣਾ ਗੜਵਈ, ਇਹ ਬਾਬਾ ਜੀ ਦਾ ਗੜਵਈ ਹੈ। ਤੇ ਹੁਣ ਰੱਖਣ ਡੈ ਪਏ ਪੀਏ ਅੱਗੇ ਗਾਂਹ। ਸੋ ਗੜਵਈ ਜਿਹੜਾ ਸੀ, ਉਹਦਾ ਕੰਮ ਸੀ ਜਲ ਸੁੱਚਾ ਹੱਥ ਦੇ ਵਿੱਚ ਰੱਖਣਾ। ਜਦੋਂ ਹੱਥ ਸੁੱਚੇ ਕਰਨੇ, ਜਲ ਵਰਤਣਾ, ਤੇ ਉਹ ਗੜਵਈ ਨੇ ਭੱਜ ਕੇ ਅੱਗੇ ਹੋਣਾ ਗੜਵਾ ਲੈ ਕੇ। ਸੋ ਕਹਿਣ ਲੱਗੇ, ਜਦੋਂ ਤੁਸੀਂ ਜਲ ਦੇ ਨੇੜੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਕਰੋਗੇ, ਆਪਣੇ ਮਨ ਵਿੱਚ ਮਨੋਰਥ ਰੱਖਿਓ ਕਿ ਮਨੋਰਥ ਪੂਰਾ ਹੋਣਾ ਚਾਹੀਦਾ। ਕਹਿੰਦੇ ਉਹ ਪੂਰਾ ਹੁੰਦਾ ਹੈ।